ਪਰ ਇੱਕ ਗੱਲ ਚੇਤੇ ਰੱਖਿਓ, ਜਿਹੜਾ ਤੀਸਰ ਪੰਥ ਹੈ ਨਾ ਸਾਡਾ, ਜਿਹਨੂੰ ਭਾਈ ਗੁਰਦਾਸ ਜੀ ਨੇ ਆਖਿਆ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇੱਕ ਸਤ ਮਹਾਂਪੁਰਖ ਇਸ ਪੰਕਤੀ ਦੇ ਅਰਥ ਕਰ ਰਹੇ ਸੀ, ਵਿਚਾਰ ਕਰ ਰਹੇ ਸੀ, ਕਹਿੰਦੇ ਜਿਹੜਾ ਗੁਰੂ ਨਾਨਕ ਨੇ ਸਿੱਕਾ ਮਾਰਿਆ ਸੀ ਨਾ ਜਗਤ ਵਿੱਚੋਂ, ਕਈਆਂ ਦੇ ਜਾ ਕੇ ਮੱਥੇ ਵੱਜਿਆ, ਤੇ ਜਿਨ੍ਹਾਂ ਦੇ ਮੱਥੇ ਵੱਜਿਆ ਫਿਰ ਉਹਨਾਂ ਨੂੰ ਦੁੱਖ ਲੱਗਿਆ, ਤੇ ਜਦੋਂ ਉਹਨਾਂ ਨੂੰ ਦੁੱਖ ਲੱਗਿਆ ਫਿਰ ਉਹ ਗੁਰੂ ਦੇ ਵਿਰੋਧ ਵਿੱਚ ਬੋਲਣ ਲੱਗ ਪਏ। ਸਮਝ ਰਹੇ ਹੋ ਨਾ? ਸਿੱਕਾ ਤੇ ਉੱਦਾਂ ਉਹਨਾਂ ਨੇ ਤੇ ਬਚਨ ਵਰਤੇ ਹੈ, ਭਾਵਨਾਤਮਕ ਬਚਨ ਹੈ, ਪਰ ਉੱਦਾਂ ਆਪਾਂ ਸਿੱਕਾ 1 ਰੁਪਈਏ ਦੇ ਸਿੱਕੇ ਨੂੰ ਵੀ ਕਹਿ ਦਿੰਦੇ ਆ। ਗੱਲ ਸਮਝਿਓ, ਉਹ ਕਹਿੰਦਾ ਜਿਹੜਾ ਸਿੱਕਾ ਗੁਰੂ ਨਾਨਕ ਨੇ ਜਗਤ ਵਿੱਚ ਮਾਰਿਆ ਸੀ, ਉਹ ਕਈਆਂ ਦੇ ਅਭਿਮਾਨੀਆਂ ਦੇ, ਜਾਤ ਹੰਕਾਰੀਆਂ ਦੇ ਮੱਥੇ 'ਚ ਐਸਾ ਵੱਜਿਆ, ਐਸਾ ਦਰਦ ਉਸ ਸਿੱਕੇ ਨੇ ਪਾਇਆ ਕਿ ਉਸ ਤੋਂ ਬਾਅਦ ਉਹ ਗੁਰੂ ਦੀ ਵਿਰੋਧਤਾ ਦੇ ਵਿੱਚ ਬੋਲਣ ਲੱਗ ਪਏ। ਬੜਿਆਂ ਲੋਕਾਂ ਨੇ ਵਿਰੋਧ ਕੀਤਾ, ਵਿਰੋਧਾਂ ਵਿੱਚੋਂ ਵਿਰੋਧ ਕੀਤਾ। ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਵੀ ਬੜਾ ਵਿਰੋਧ ਕੀਤਾ। ਇੱਕ ਨਿੱਕੀ ਜਿਹੀ ਵਾਰਤਾ ਕਹਿ ਕੇ ਮੈਂ ਸਮਾਪਤੀ ਵੱਲ ਤੁਰਾਂਗਾ। ਗੁਰੂ ਹਰਿ ਰਾਏ ਸਾਹਿਬ ਮਹਾਰਾਜ, ਗੁਰੂ ਹਰਿ ਰਾਏ ਸਾਹਿਬ ਮਹਾਰਾਜ ਆਪਣਾ ਦੀਵਾਨ ਸਜਾਉਂਦੇ ਆ। ਬੜੀ ਕਿਰਪਾ, ਬੜਾ ਰਸ ਵਰਤਾਇਆ ਮਹਾਰਾਜ ਸਾਹਿਬ ਨੇ। ਅੱਜ ਜਿਹੜੀਆਂ ਆਪਣੇ ਆਮ ਗੁਰੂ ਘਰਾਂ ਦੇ ਵਿੱਚ ਦਵਾਈ ਦੇਣ ਵਾਲੀਆਂ ਡਿਸਪੈਂਸਰੀਆਂ ਬਣੀਆਂ ਹੁੰਦੀਆਂ ਨਾ, ਇਉਂ ਕਹਿ ਲਓ ਇਹਨਾਂ ਦੇ ਜਨਮਦਾਤਾ ਨੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ। ਸਮਝ ਰਹੇ ਹੋ? ਇਤਿਹਾਸ ਦੇ ਮੁਤਾਬਕ ਸਭ ਤੋਂ ਪਹਿਲਾਂ ਜਿਹੜਾ ਦਵਾਖਾਨਾ ਗੁਰੂ ਘਰ ਵਿੱਚੋਂ ਕਿਹਨੇ ਖੋਲ੍ਹਿਆ ਸੀ? ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਨੇ। ਇੱਥੋਂ ਹੀ ਜਿਹੜੀ ਉਹ ਵੱਡੀ ਹਰੜ ਲੈ ਕੇ ਉਹਦਾ ਇਲਾਜ ਕੀਤਾ ਸੀ ਨਾ, ਦਾਰਾ ਸ਼ਿਕੋਹ ਦਾ ਇਲਾਜ ਕੀਤਾ ਸੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਵਾਖਾਨੇ ਵਿੱਚੋਂ ਹਰੜ ਲੈ ਕੇ ਗਿਆ ਸੀ। ਤੇ ਇਹ ਜਿਹੜੇ ਦਵਾਖਾਨਿਆਂ ਦੀ ਸ਼ੁਰੂਆਤ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੇ ਕੀਤੀ ਸੀ। ਇਦਾਂ ਕਰਕੇ ਬੜੇ ਸਤਿਗੁਰਾਂ ਨੇ ਕਾਰਜ ਕੀਤੇ। ਤੇ ਮਹਾਰਾਜ ਨਾਲ ਕੁਸ਼ਤੀਆਂ ਖੜਾਉਂਦੇ ਹੁੰਦੇ, ਮੱਲਾਂ ਨੂੰ ਮਹਾਰਾਜ ਸਾਹਿਬ ਪ੍ਰੇਰਦੇ ਹੁੰਦੇ ਵੀ ਭਾਈ ਇਹ ਸੰਸਾਰ ਦੇ ਬਾਕੀ ਨਸ਼ਿਆਂ ਨੂੰ ਛੱਡ, ਆਪਣੇ ਸਰੀਰਾਂ ਨੂੰ ਤਕੜਿਆਂ ਕਰੋ, ਸਰੀਰ ਵੀ ਤਕੜੇ ਕਰੋ ਤੇ ਆਪਣੇ ਮਨ ਵੀ ਤਕੜੇ ਕਰੋ। ਸਰੀਰ ਤਕੜੇ ਕਰਕੇ ਵੈਰੀਆਂ ਨੂੰ ਹਰਾ ਦਿਓ ਤੇ ਮਨ ਤਕੜੇ ਕਰਕੇ ਵਿਕਾਰਾਂ ਨੂੰ ਹਰਾ ਦਿਓ। ਹੁਣ ਜਿਹੜੇ ਪਹਾੜੀ ਰਾਜੇ ਆ ਨਾ, ਇਹੋ ਹੀ ਵਾਰਤਾ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਆ, ਥੋੜਾ ਜਿਹਾ ਟਿਕਾ ਰੱਖ ਲਓ ਬਸ। ਉਹ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦੇ ਦਰ ਘਰ ਦੇ ਨਾਲ ਬੜੀ ਉਹਨਾਂ ਨੂੰ ਦਿੱਕਤ ਤੇ ਪਰੇਸ਼ਾਨੀ ਹੈ। ਇੱਕ ਦਿਨ ਉਹਨਾਂ ਨੇ ਮਤਾ ਪਕਾਇਆ ਵੀ ਆਪਾਂ ਨਾ ਜਾ ਕੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੂੰ ਡਰਾਈਏ, ਧਮਕਾਈਏ, ਉਹਨਾਂ ਨੂੰ ਆਖੀਏ ਵੀ ਜਾਂ ਤੇ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਮਹਾਰਾਜ ਸਾਹਿਬ ਆਪਣਾ ਵਾਸਾ ਰੱਖਦੇ ਸੀ, ਵੀ ਜਾਂ ਤੇ ਇਹ ਧਰਤੀ ਛੱਡ ਜਾਓ, ਪਰ ਜੇ ਇੱਥੇ ਰਹਿਣਾ ਤੇ ਇਹਦੇ ਬਦਲੇ ਫਿਰ ਸਾਨੂੰ ਤੁਸੀਂ ਟੈਕਸ ਦਿਆ ਕਰੋ। ਹੁਣ ਏਦਾਂ ਮਤਾ ਪਕਾ ਕੇ ਕਈ ਰਾਜੇ ਇਕੱਠੇ ਹੋ ਕੇ ਆਏ, ਸ਼ਾਮਾਂ ਦਾ ਵਕਤ, ਤੇ ਜਦੋਂ ਨੂੰ ਇਹ ਆਏ ਉਦੋਂ ਤੱਕ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦੀਵਾਨਾਂ ਦੀ ਸਮਾਪਤੀ ਕਰਦਿਆਂ ਮੱਲ ਅਖਾੜਿਆਂ ਵਿੱਚ ਜਾ ਪਹੁੰਚੇ ਸੀ। ਮੱਲ ਘੋਲ ਕਰ ਰਹੇ ਸੀ, ਕੁਸ਼ਤੀਆਂ ਕਰ ਰਹੇ ਸੀ। ਗੁਰੂ ਹਰਿ ਰਾਏ ਸਾਹਿਬ ਮਹਾਰਾਜ ਉਹ ਕੁਸ਼ਤੀਆਂ ਵੇਖ ਰਹੇ ਸੀ। ਜਿਹੜੀ ਮੈਂ ਗੱਲ ਆਖੀ ਨਾ, ਅੱਖਾਂ ਦੀ ਘੂਰ ਨਾਲ ਮਸਲੇ ਹੱਲ ਹੁੰਦੇ ਆ, ਉਹ ਇਹ ਵਾਰਤਾ ਸਪਸ਼ਟ ਕਰ ਦੇਗੀ ਉਸ ਗੱਲ ਨੂੰ। ਤੇ ਜਦੋਂ ਇਹ ਰਾਜੇ ਆਏ ਬੜੇ ਹੰਕਾਰ ਵਿੱਚ ਆਏ। ਬੰਦਿਆਂ ਦਾ ਆਪਣਾ ਆਉਣਾ ਦੱਸ ਦਿੰਦਾ। ਇਹ ਸੰਸਾਰ ਦਾ ਸੱਚ ਹੈ। ਕਈਆਂ ਦਾ ਵਕਤ ਬੋਲਦਾ ਹੁੰਦਾ, ਕਈਆਂ ਦੀ ਜੇਬ ਬੋਲਦੀ ਹੁੰਦੀ ਹੈ ਤੇ ਕਈਆਂ ਦੀ ਜ਼ੁਬਾਨ ਬੋਲਦੀ ਹੁੰਦੀ ਹੈ। ਸਾਰੇ ਬੰਦੇ ਜ਼ੁਬਾਨੋਂ ਨਹੀਂ ਬੋਲਦੇ ਹੁੰਦੇ। ਕਈਆਂ ਦਾ ਵਕਤ ਬੋਲਦਾ ਹੈ, ਕਈਆਂ ਦੀ ਜੇਬ ਬੋਲਦੀ ਹੈ ਤੇ ਕਿਸੇ ਕਿਸੇ ਦੀ ਜ਼ੁਬਾਨ ਬੋਲਦੀ ਹੁੰਦੀ ਹੈ। ਨਹੀਂ ਤੇ ਬਹੁਤੇ ਲੋਕ ਆਪਣੀਆਂ ਜੇਬਾਂ ਦੀ ਬੋਲੀ ਰਾਹੀਂ ਗਰੀਬਾਂ ਦੇ ਮੂੰਹ ਬੰਦ ਕਰਾ ਦਿੰਦੇ ਆ, ਜਿਵੇਂ ਹੋ ਰਿਹਾ ਪੰਜਾਬ ਦੇ ਬਾਰਡਰਾਂ ਦੇ ਉੱਤੇ। ਉੱਥੇ ਕਿਸੇ ਦੇ ਗੱਲਾਂ ਨਹੀਂ ਬੋਲੀਆਂ ਜਾ ਰਹੀਆਂ, ਉੱਥੇ ਕਿਸੇ ਦਾ ਹੰਕਾਰ ਜਿਹੜਾ ਹੈ ਉਹ ਇੰਨਾ ਕੁ ਪ੍ਰਵਿਰਤੀ ਦੇ ਵਿੱਚ ਆ ਕਰਕੇ ਬੋਲ ਰਿਹਾ ਕਿ ਉਹ ਸਾਡੇ ਆਪਣੇ ਲੋਕਾਂ ਦੇ ਮੁੱਖ ਬੰਦ ਕਰਨ ਤੱਕ ਜਾ ਰਿਹਾ। ਬੰਗਾਲ ਦੇ ਵਿੱਚ ਕਿਸੇ ਨੇ ਪੱਗ ਦੇ ਉੱਪਰ ਉਂਗਲ ਚੁੱਕ ਕੇ ਉਹ ਹੁਣ ਉਹਦਾ ਹੰਕਾਰ ਬੋਲ ਰਿਹਾ, ਉਹ ਬੰਦਾ ਨਹੀਂ ਜੇ ਬੋਲ ਰਿਹਾ, ਉਹਦਾ ਹੰਕਾਰ ਸਾਡੀ ਪੱਗ ਦੇ ਉੱਪਰ ਆਇਆ। ਪਰ ਮੈਂ ਬੇਨਤੀ ਕਰਾਂ, ਅਸੀਂ ਇੱਕ ਪੱਗ ਬੰਨੀ ਮੇਰੇ ਸਿਰ ਤੇ ਹੈ, ਪਰ ਇਹ ਹੈ ਕਲਗੀਆਂ ਵਾਲੇ ਦੀ ਦਸਤਾਰ ਹੈ। ਔਰ ਇਹ ਵੀ ਮੈਂ ਬਚਨ ਕਰਦਿਆਂ, ਸਾਡੀ ਦਸਤਾਰ ਇਦਾਂ ਦੀ ਦਸਤਾਰ ਹੈ, ਜੇ ਕੋਈ ਨੰਗੇਜ ਹੋ ਜਾਏ, ਕਿਸੇ ਦੇ ਕੱਪੜੇ ਖਰਾਬ ਹੋ ਜਾਣ, ਕਿਸੇ ਦੇ ਕੱਪੜੇ ਪਾਟ ਜਾਣ, ਅਸੀਂ ਆਪਣੀ ਦਸਤਾਰ ਉਤਾਰ ਕੇ ਉਹਦਾ ਨੰਗੇਜ ਢੱਕ ਸਕਦੇ ਹਾਂ। ਜੇ ਕੋਈ ਪਾਣੀ 'ਚ ਡੁੱਬਦਾ ਹੋਵੇ, ਅਸੀਂ ਇਸ ਦਸਤਾਰ ਦੀ ਰੱਸੀ ਬਣਾ ਕੇ ਪਾਣੀ 'ਚੋਂ ਕੱਢ ਲਵਾਂਗੇ। ਔਰ ਯਾਦ ਰੱਖਿਓ, ਪਰ ਜੇ ਕੋਈ ਸਾਡੀ ਦਸਤਾਰ ਨੂੰ ਹੱਥ ਪਾਉਣ ਦਾ ਯਤਨ ਕਰੂਗਾ, ਅਸੀਂ ਉਹਦਾ ਹੱਥ ਹੀ ਉਖੇੜ ਲਵਾਂਗੇ। ਅਸੀਂ ਇੰਨੇ ਕੁ ਕੈਪੇਬਲ ਹਾਂ, ਸਾਨੂੰ ਕਲਗੀਆਂ ਵਾਲੇ ਨੇ ਇੰਨੀ ਕੁ ਸਮੱਤ ਦਿੱਤੀ ਹੋਈ ਹੈ। ਅਸੀਂ ਇਹ ਦਸਤਾਰ ਸਾਡੀ ਨਹੀਂ, ਇਹ ਬੰਨੀ ਸਜਾਈ ਅਸੀਂ ਆਪਣੇ ਹੱਥਾਂ ਨਾਲ, ਪਰ ਇਹ ਕਲਗੀਆਂ ਵਾਲੇ ਨੇ ਦਿੱਤੀ ਹੈ ਸਾਨੂੰ। ਸਾਨੂੰ ਉੱਚਾ ਰੂਪ ਉਸ ਨੇ ਬਖਸ਼ਿਆ ਹੈ ਸੰਸਾਰ ਦੇ ਅੰਦਰ। ਉਹ ਵੇਲਾ ਸੀ ਜਦੋਂ ਕੋਈ ਦਸਤਾਰਾਂ ਬੰਨ੍ਹ ਕੇ ਸਜਾ ਕੇ ਘੋੜਿਆਂ ਘੋੜੀਆਂ ਤੇ ਚੜ੍ਹ ਨਹੀਂ ਸੀ ਸਕਦਾ। ਮੇਰੇ ਮਾਹੀ ਨੇ ਉਹਨਾਂ ਦੇ ਮੂੰਹਾਂ ਨੂੰ ਬੰਦ ਕਰਾਉਂਦਿਆਂ ਕੱਲੇ ਦਸਤਾਰੇ ਨਹੀਂ ਸਜਾਏ, ਸਗੋਂ ਦਸਤਾਰਾਂ ਦੇ ਉੱਪਰ ਉਹਨੇ ਕਲਗੀਆਂ ਵੀ ਸਜਾਈਆਂ ਸੀ। ਇਹ ਕਲਗੀਆਂ ਵਾਲੇ ਨੇ ਮਿਹਰ ਕੀਤੀ। ਰਹੋ ਵਿਚਾਰ। ਮੈਂ ਬੇਨਤੀ ਕਰ ਰਿਹਾ ਸਾਂ, ਬੰਦੇ ਦਾ ਮੁੱਖ ਹੀ ਦੱਸ ਦਿੰਦਾ। ਇਹ ਰਾਜੇ ਆਏ ਤੇ ਹੰਕਾਰ ਦੇ ਨਾਲ ਭਰੇ ਪਏ ਆ, ਹੰਕਾਰ ਨਾਲ ਰੱਜੇ ਹੋਏ ਆ, ਤੇ ਆ ਕਰਕੇ ਸੇਵਾਦਾਰਾਂ ਨੂੰ ਰੋਹ ਮਾਰਦਿਆਂ ਹੋਇਆ ਕਹਿਣ ਲੱਗੇ, ਓਏ ਕਿੱਥੇ ਆ ਤੁਹਾਡਾ ਗੁਰੂ, ਕਿੱਥੇ ਆ ਫਕੀਰ, ਕਿੱਥੇ ਆ ਉਹ ਫਕੀਰ ਜਿਹੜਾ ਇੱਥੇ ਆਪਣਾ ਸਿੰਘਾਸਨ ਲਾ ਕੇ ਬੈਠਦਾ, ਚੰਦੋਆ ਤਾਣ ਕੇ ਬੈਠਦਾ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਨਾਲ ਜੁੜੇ ਹੋਏ ਜਿੰਨੇ ਵੀ ਸਿੱਖ ਹੈ ਨਾ, ਉਹਨਾਂ ਦੇ ਮਨ ਦੀ ਨਿਮਰਤਾ ਹੀ ਬਹੁਤ ਪਿਆਰ ਵਾਲੀ ਹੈ। ਉਹ ਇਦਾਂ ਨਹੀਂ ਬੋਲਦੇ। ਉਹ ਕਹਿਣ ਲੱਗੇ, ਉਹਨਾਂ ਨੂੰ ਪਤਾ ਹੈ ਵੀ ਗੁਰੂ ਦੇ ਦਿਦਾਰੇ ਠਾਰ ਪਾ ਦੇਣਗੇ, ਜੇ ਦਿਦਾਰਿਆਂ ਨੇ ਠਾਰ ਨਾ ਪਾਈ ਤੇ ਬਚਨ ਠਾਰ ਪਾ ਦੇਣਗੇ। ਹੁਣ ਉਹ ਕਹਿਣ ਲੱਗੇ ਵੀ ਮਹਾਰਾਜ ਸਾਹਿਬ ਜੀ, ਇਸ ਵੇਲੇ ਜਿਹੜੇ ਸਿੰਘਾਸਨਾਂ ਦੀ ਤੁਸੀਂ ਗੱਲ ਕਰਨ ਦੇ ਜੇ, ਉਹ ਸਿੰਘਾਸਨਾਂ ਤੇ ਨਹੀਂ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਜੇ ਮਿਲਣਾ, ਮਹਾਰਾਜ ਸਾਹਿਬ ਤੇ ਦਰਬਾਰਾਂ ਦੇ ਪਿੱਛੇ ਮੱਲ ਅਖਾੜਿਆਂ ਦੇ ਵਿੱਚ ਮੱਲਾਂ ਦੀ ਕੁਸ਼ਤੀ ਵੇਖ ਰਿਹਾ, ਤੁਸੀਂ ਉੱਥੇ ਚਲੇ ਜਾਓ।
ਹੁਣ ਮੁਸ਼ਾਹਰੇ ਚਾੜ੍ਹ ਕੇ ਵੀ ਉੱਥੇ ਲੋਕਾਂ ਦਾ ਇਕੱਠ ਹੋਣਾ, ਆਪਾਂ ਲੋਕਾਂ 'ਚ ਹੀ ਜਾ ਕੇ ਗੱਲ ਕਹਿ ਦੇਣੀ ਹੈ, ਜਾਂ ਤੇ ਧਰਤੀ ਛੱਡ ਜਾਓ ਜਾਂ ਫਿਰ ਇੱਥੇ ਰਹਿਣ ਦਾ ਸਾਨੂੰ ਟੈਕਸ ਦਿਓ, ਨਾਲੇ ਆਪਣੀ ਬੱਲੇ ਬੱਲੇ ਹੋ ਜਾਏਗੀ। ਜਾਂ ਤੇ ਗੁਰੂ ਸਾਹਿਬ ਸਾਡੇ ਤੋਂ ਡਰ ਕੇ ਇਹ ਘਰ ਛੱਡ ਜਾਣਗੇ, ਜਾਂ ਫਿਰ ਸਾਨੂੰ ਮਾਮਲਾ ਦਿਆ ਕਰਨਗੇ। ਤੇ ਇਹ ਉੱਥੇ ਪਹੁੰਚ ਗਏ ਜਿੱਥੇ ਮੱਲ ਅਖਾੜੇ ਦੇ ਵਿੱਚ ਸਤਿਗੁਰੂ ਬੈਠੇ ਆ, ਮੱਲ ਕੁਸ਼ਤੀਆਂ ਕਰ ਰਹੇ ਆ। ਤੇ ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਣਾ ਕਈ ਵਾਰੀ ਕਬੱਡੀ ਦੇ ਪਹਿਲਵਾਨ ਵੀ ਹੈ ਨਾ, ਜੇ ਉਹਨਾਂ ਦਾ ਉਸਤਾਦ ਉਸ ਮੈਦਾਨ ਵਿੱਚ ਖਲੋਤਾ ਹੋਵੇ ਤੇ ਉਹ ਰੇਡ ਪਾਉਣ ਤੋਂ ਪਹਿਲਾਂ ਜਾਂ ਉਸ ਮੈਦਾਨ ਵਿੱਚ ਉਤਰਨ ਤੋਂ ਪਹਿਲਾਂ ਆਪਣੇ ਜਿਹੜਾ ਉਸਤਾਦ ਹੈ ਨਾ ਉਹਨੂੰ ਨਮਨ ਕਰ ਲੈਂਦੇ ਆ। ਹੁਣ ਜਿੰਨੇ ਵੀ ਪਹਿਲਵਾਨ ਜਾ ਰਹੇ ਆ ਨਾ ਕੁਸ਼ਤੀਆਂ ਖੇਡਣ, ਉਹ ਜਾਣ ਤੋਂ ਪਹਿਲਾਂ, ਮੈਦਾਨ ਵਿੱਚ ਪੈਰ ਰੱਖਣ ਤੋਂ ਪਹਿਲਾਂ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਜ਼ਰੂਰ ਟੇਕਦੇ ਆ। ਇੱਦਾਂ ਕੁਸ਼ਤੀਆਂ ਚੱਲ ਰਹੀਆਂ, ਇਹ ਆਏ ਰਾਜੇ ਚੱਲ ਕੇ ਬੜੇ ਹੰਕਾਰ ਦੇ ਵਿੱਚ ਤੇ ਮਹਾਰਾਜ ਨੂੰ ਕਹਿਣ ਲੱਗੇ, ਫਕੀਰਾ ਗੱਲ ਕਰਨੀ ਆਪਾਂ ਕੋਈ ਗੱਲ ਕਰਨੀ ਹੈ। ਮਹਾਰਾਜ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਤੁਹਾਡੇ ਨਾਲ ਗੱਲ ਜ਼ਰੂਰ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੇ ਬੈਠਣ ਦਾ ਪ੍ਰਬੰਧ ਕਰਾਇਆ ਤੇ ਕਹਿਣ ਲੱਗੇ, ਰਾਜਿਓ ਤੁਹਾਡੇ ਨਾਲ ਗੱਲ ਜ਼ਰੂਰ ਕਰਦੇ ਹਾਂ, ਪਰ ਇੱਕੋ ਕੁਸ਼ਤੀ ਰਹਿ ਗਈ, ਇਦੋਂ ਬਾਅਦ ਆਪਣੇ ਕੋਲ ਇੱਕ ਸਮਾਂ ਹੀ ਸਮਾਂ, ਖੁੱਲ੍ਹਾ ਸਮਾਂ, ਜਿੰਨੀ ਮਰਜ਼ੀ ਤੁਸੀਂ ਗੱਲ ਕਰਿਓ, ਪਰ ਓਨੀ ਦੇਰ ਤੁਸੀਂ ਕੁਸ਼ਤੀ ਵੇਖੋ। ਹੁਣ ਜਿਹੜਾ ਬੰਦਾ ਜਿਹੜੀ ਗੱਲ ਕਰਨ ਆਇਆ ਹੋਵੇ ਨਾ, ਉਹਨੂੰ ਕੁਰਬਲ ਕੁਰਬਲ ਹੁੰਦੀ ਰਹਿੰਦੀ ਅੰਦਰੋਂ ਵੀ ਮੈਂ ਜਿਹੜੀ ਗੱਲ ਕਰਨੀ ਆ ਉਹ ਕਰਾਂ ਤੇ ਆਪਣਾ ਕੰਮ ਨਿਬੇੜਾਂ। ਪਰ ਹੁਣ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਲੜਨਾ ਨਹੀਂ ਸੀ, 2200 ਘੋੜਸਵਾਰ ਜਿਹੜੇ ਨੇ ਉਹਨਾਂ ਨੂੰ ਹੁਕਮ ਨਹੀਂ ਸੀ ਕਰਨਾ, ਅੱਖਾਂ ਦੀ ਘੂਰੀ ਤੇ ਜ਼ੁਬਾਨ ਦੇ ਕੁਝ ਸ਼ਬਦਾਂ ਨੇ ਇਹਨਾਂ ਦੇ ਸੀਨਿਆਂ ਨੂੰ ਠਾਰਨਾ ਸੀ। ਮਹਾਰਾਜ ਨੇ ਬਿਠਾ ਲਏ ਜੀ। ਤੇ ਜਦੋਂ ਇੱਕ ਕੁਸ਼ਤੀ ਖਤਮ ਹੋਈ, ਦੂਜੀ ਆਖਰੀ ਕੁਸ਼ਤੀ ਜਿਹੜੀ ਹੈ ਉਹ ਖੇਡਣ ਵਾਸਤੇ ਜਿਹੜਾ ਵੱਡਾ ਪਹਿਲਵਾਨ ਜਿਹਦੀ ਇਲਾਕੇ ਵਿੱਚ ਝੰਡੀ ਹੈ ਉਹ ਆਇਆ। ਤਕੜਾ ਜੁੱਸਾ, ਤਕੜਾ ਸਰੀਰ ਆ ਉਸ ਦਾ। ਮੈਦਾਨ ਵਿੱਚ ਜਾਣ ਤੋਂ ਪਹਿਲਾਂ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਨਮਨ ਕਰ ਰਿਹਾ, ਨਮਸਕਾਰ ਕਰ ਰਿਹਾ। ਮੱਥਾ ਟੇਕ ਕੇ ਜਦੋਂ ਜਾਣ ਲੱਗਾ, ਮਹਾਰਾਜ ਕਹਿੰਦੇ ਪਹਿਲਵਾਨਾ ਇੱਕ ਗੱਲ ਸੁਣੀ। ਕਹਿੰਦਾ ਜੀ ਮਹਾਰਾਜ। ਮਹਾਰਾਜ ਕਹਿੰਦੇ ਮੈਨੂੰ ਇਉਂ ਲੱਗਦਾ ਵੀ ਤੇਰਾ ਸਰੀਰ ਨਾ ਖੁਰਾਕਾਂ ਖਾ ਕੇ ਵਧਾਇਆ ਹੋਇਆ, ਸਿਰਫ ਇਹ 'ਚ ਜਾਨ ਨਹੀਂ ਹੈ, ਇਹ ਐਵੇਂ ਹੀ ਤੂੰ ਫੈਲਾ ਰੱਖਿਆ ਸਰੀਰ। ਹੁਣ ਉਹਨੇ ਤੇ ਸੋਚਿਆ ਵੀ ਇੰਨੇ ਲੋਕ ਸੁਣ ਰਹੇ ਆ, ਮੈਂ ਤੇ ਇੰਨੀ ਮਿਹਨਤ ਕਰਦਾ ਤੇ ਮਹਾਰਾਜ ਸਾਹਿਬ ਨੂੰ ਵੀ ਪਤਾ, ਤੇ ਅੱਜ ਮਹਾਰਾਜ ਇਦਾਂ ਦੇ ਬਚਨ ਕਿਉਂ ਕਰ ਰਹੇ ਆ? ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਕਹਿੰਦੇ ਪਹਿਲਵਾਨਾ ਕੱਦ ਵੀ ਤੇਰਾ ਬੜਾ ਚੰਗਾ, ਜੁੱਸਾ ਵੀ ਤੇਰਾ ਬੜਾ ਤਕੜਾ, ਡੌਲੇ ਵੀ ਤੇਰੇ ਬੜੇ ਤਕੜੇ, ਪੱਟਾਂ ਦਾ ਤੂੰ ਬੜਾ ਧਨੀ ਹੈ, ਪਰ ਮੈਨੂੰ ਇਉਂ ਲੱਗੀ ਜਾਂਦਾ ਤੂੰ ਖੁਰਾਕਾਂ ਹੀ ਖਾਧੀਆਂ ਨੇ, ਤੇਰੇ ਤੋਂ ਕੰਮ ਕੁਝ ਨਹੀਂ ਹੋਣਾ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਫੇਰ ਵੇਖਦਾ। ਤੇ ਹੁਣ ਚੇਤੇ ਰੱਖਿਓ ਵੀ ਜਿਹੜੇ ਬੰਦੇ ਨੇ ਸੱਚੀ ਮਿਹਨਤ ਕੀਤੀ ਹੁੰਦੀ ਆ ਨਾ, ਉਹਦੇ ਗੱਲ ਲੱਗ ਜਾਂਦੀ ਜਾ ਕੇ। ਹੁਣ ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣਾ ਚਾਹੁੰਦਾ, ਪਰ ਹੁਣ ਕਵੇ ਕਿਸ ਤਰੀਕੇ ਨਾਲ? ਇੱਧਰ ਉੱਧਰ ਵੇਖਦਾ ਤੇ ਮਹਾਰਾਜ ਤੀਜੀ ਵਾਰੀ ਫੇਰ ਕਹਿਣ ਲੱਗੇ, ਕਿਉਂ ਭਲਵਾਨਾ, ਇਦਾਂ ਹੀ ਆ ਨਾ ਗੱਲ ਜਿੱਦਾਂ ਮੈਂ ਕਹਿਣ ਡਿਆ, ਇਦਾਂ ਹੀ ਆ ਨਾ ਗੱਲ, ਤੇਰਾ ਸਰੀਰ ਉਦਾਂ ਹੀ ਵਧਿਆ ਨਾ, ਫੋਕਾ ਨਾ ਤੇਰਾ ਸਰੀਰ। ਹੁਣ ਇਹ ਤੋਂ ਰਿਹਾ ਨਾ ਗਿਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਤੇ ਕੁਝ ਕਹਿ ਨਹੀਂ ਸਕਦਾ ਕਿਉਂਕਿ ਚਿੱਤ 'ਚ ਸਤਕਾਰ ਬਹੁਤ ਹੈ। ਪੱਟਾਂ ਤੇ ਮਾਰ ਕੇ ਥਾਪੀ ਮਾਰ ਕੇ ਲੱਤ ਜ਼ਮੀਨ ਤੇ ਕਹਿਣ ਲੱਗਾ, ਮਹਾਰਾਜ ਐਵੇਂ ਨਹੀਂ ਡੋਲੇ ਵਧਾਏ, ਐਵੇਂ ਨਹੀਂ ਸਰੀਰ ਵਧਿਆ। ਮਹਾਰਾਜ ਜੀ ਕੁਸ਼ਤੀ ਵਿੱਚ ਤਾਂ ਪਰ ਮੈਂ ਫੇਰ ਦਾ ਦਿਖਾਉਣਾ, ਹੁਕਮ ਕਰੋ ਆ ਜਿਹੜੇ ਤੁਹਾਡੇ ਬੈਠੇ ਨੇ ਨਾ ਸੱਜੇ ਖੱਬੇ 4-5, ਜੇ ਹੁਕਮ ਕਰੋ ਹੁਣੇ ਪਾੜ ਕੇ ਦੋ ਨਾ ਕਰ ਦਿੱਤੇ ਤੇ ਫੇਰ ਆਖਿਓ। ਮਹਾਰਾਜ ਦੱਸੋ ਕਰਦਿਆਂ? ਮਹਾਰਾਜ ਐਵੇਂ ਨਹੀਂ ਡੋਲੇ ਵਧਾਏ। ਮਹਾਰਾਜ ਕਹਿਣ ਲੱਗਾ, ਉਹ ਭਲਿਆ ਲੋਕਾਂ ਮਹਿਮਾਨ ਆ ਸਾਡੇ, ਕਿਹੋ ਜਿਹੀਆਂ ਖਮਲੀਆਂ ਗੱਲਾਂ ਕਰਦਾ, ਜਾ ਤੂੰ ਆਪਣੀ ਕੁਸ਼ਤੀ ਲਾ ਜਾ ਕੇ, ਐਵੇਂ ਹੋਰ ਹੀ ਗੱਲਾਂ 'ਚ ਪੈ ਗਿਆ, ਜਾ ਜਾ ਤੂੰ ਉੱਥੇ ਜ਼ੋਰ ਦਿਖਾ ਆਪਣਾ। ਤੇ ਉਹਨੇ ਜ਼ੋਰ ਵਿਖਾਇਆ, ਜਿੱਤਿਆ। ਦੂਰੋਂ ਹੀ ਥਾਪੀਆਂ ਮਾਰੀ ਜਾਂਦਾ, ਕਹਿੰਦਾ ਮਹਾਰਾਜ ਸਾਹਿਬ ਤੁਹਾਡੀ ਕਿਰਪਾ, ਇਹ ਡੋਲੇ ਐਵੇਂ ਨਹੀਂ ਫਰਕ ਦੇ ਨਾਂ 'ਚ ਸੱਚੀ ਮੁੱਚੀ ਜਾਨ ਹੈ। ਤੇ ਜਦੋਂ ਕੁਸ਼ਤੀ ਖਤਮ ਹੋਈ, ਮਹਾਰਾਜ ਮੁੱਖ ਘੁਮਾ ਕੇ ਕਹਿੰਦੇ, ਹਾਂਜੀ ਰਾਜੋ ਤੁਸੀਂ ਬੜੇ ਚਿਰ ਦੇ ਬੈਠੇ, ਕੋਈ ਕੰਮ ਸੀ ਤੁਹਾਨੂੰ, ਹੁਣ ਦੱਸੋ, ਹੁਣ ਖੁੱਲ੍ਹਾ ਸਮਾਂ, ਕੀ ਗੱਲ ਕਰਨੀ ਹੈ? ਕਹਿੰਦੇ ਨਹੀਂ ਮਹਾਰਾਜ ਗੱਲ ਕੀ ਕਰਨੀ, ਦਰਸ਼ਨ ਕਰਨੇ ਹੀ ਕਰ ਲਏ ਤੇ ਹੁਣ ਆਗਿਆ ਦਿਓ, ਸਾਨੂੰ ਤਾਂ ਟਾਈਮ ਹੀ ਬੜਾ ਹੋ ਗਿਆ, ਅਸੀਂ ਤੇ ਦੂਰ ਜਾਣਾ, ਕੀਰਤਪੁਰ ਤੋਂ ਸਾਡਾ ਘਰ ਬੜੀ ਦੂਰ ਆ ਮਹਾਰਾਜ, ਜਾਂਦਿਆਂ ਵਕਤ ਲੱਗ ਜਾਣਾ, ਸੰਧਿਆ ਦਾ ਟਾਈਮ ਹੋ ਗਿਆ, ਦਰਸ਼ਨ ਕਰਨੇ ਸੀ ਤੇ ਤੁਸੀਂ ਤੇ ਕਿਰਪਾ ਕੀਤੀ ਪਹਿਲਵਾਨਾਂ ਦੀ ਕੁਸ਼ਤੀ ਵੀ ਵਿਖਾ ਦਿੱਤੀ। ਤੇ ਮਹਾਰਾਜ ਕਹਿੰਦੇ ਨਹੀਂ ਨਹੀਂ, ਇੰਨਾ ਤੁਸੀਂ ਚੱਲ ਕੇ ਆਏ, ਕੁਸ਼ਤੀ ਵੇਖਣ ਤੇ ਨਹੀਂ ਆਏ, ਹੈ ਕੋਈ ਗੱਲ ਤੇ ਦੱਸ ਦਿਓ। ਹੁਣ ਨਾਲੇ ਮਹਾਰਾਜ ਦੀ ਗੱਲ ਸੁਣਦਿਆਂ ਨਾਲੇ ਪਹਿਲਵਾਨ ਵੱਲ ਤਿਰਛੀ ਜਿਹੀ ਅੱਖ ਕਰਕੇ ਵੇਖਦੇ ਵੀ ਜੇ ਮਹਾਰਾਜ ਨੂੰ ਕਿਹਾ ਸਾਨੂੰ ਮਾਮਲਾ ਤੇ ਨਹੀਂ ਮਿਲਣਾ, ਉਹ ਸੱਚ ਵਿੱਚ ਸਾਡੀ ਇੱਕ ਲੱਤ ਤੇ ਲੱਤ ਰੱਖ ਕੇ ਦੋ ਜ਼ਰੂਰ ਕਰ ਦੇਵੇਗਾ। ਮਹਾਰਾਜ ਕਹਿੰਦੇ ਹੈ ਕੋਈ ਚਿੱਤ 'ਚ ਤੇ ਗੱਲ ਦੱਸ ਦਿਓ, ਹੁਣੇ ਪੂਰੀ ਕਰ ਦਿਆਂਗੇ। ਕਹਿੰਦੇ ਨਹੀਂ ਮਹਾਰਾਜ, ਦਰਸ਼ਨ ਕਰਨੇ ਸੀ, ਬੜੇ ਦਿਨਾਂ ਦਾ ਚਿੱਤ ਉਦਾਰ ਹੋਇਆ ਪਿਆ ਸੀ, ਤੁਹਾਡੇ ਦਰਸ਼ਨ ਕਰਕੇ ਮਨ ਹੀ ਠਰ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਨਾਨਕ ਦਾ ਘਰ ਹੈ, ਨਾਨਕ ਦਾ, ਇੱਥੇ ਮੈਂ ਜ਼ਬਾਨਾਂ ਤੇ ਯਕੀਨ ਨਹੀਂ ਕਰਦਾ, ਇੱਥੇ ਨਿਗਾਹ ਸਿੱਧੀ ਹਿਰਦੇ 'ਚ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਾਜਿਓ ਮਾਮਲਾ ਤਾਂ ਮੈਂ ਤੁਹਾਨੂੰ ਗੁਰੂ ਨਾਨਕ ਦੇ ਖਜ਼ਾਨਿਆਂ 'ਚੋਂ ਦੇ ਦੇਣਾ ਹੈ, ਪਰ ਚੇਤੇ ਰੱਖਿਓ ਗੁਰੂ ਨਾਨਕ ਦੇ ਖਜ਼ਾਨੇ ਲੁੱਟਣੇ ਸੌਖੇ ਆ ਪਰ ਪਚਾਉਣੇ ਬਹੁਤ ਔਖੇ ਆ। ਲੈਣਾ ਤੇ ਲੈ ਜਾਓ, ਜੋ ਕਾਰਜ ਕਰਨ ਆਇਓ ਕਰ ਲਓ, ਮਾਮਲੇ ਲੈਣੇ ਆ ਤੇ ਲੈ ਜਾਓ, ਜਿੰਨਾ ਆਖੋਗੇ ਟੈਕਸ ਓਨਾ ਦੇ ਦਿਆਂਗੇ, ਪਰ ਫੇਰ ਨਾ ਆਖਿਓ ਇਹ ਜਿਹੜੇ ਖਜ਼ਾਨੇ ਇਹਨਾਂ ਮਾਇਆ ਦੇ ਨਾਲ ਤੁਹਾਡੇ ਖਜ਼ਾਨੇ ਭਰਨੇ ਨਹੀਂ, ਸਗੋਂ ਤੁਸੀਂ ਤੇ ਹਮੇਸ਼ਾ ਵਾਸਤੇ ਤੁਹਾਡੇ ਰਾਜ ਭਾਗ ਰੁਲ ਜਾਣੇ ਆ, ਰਾਜ ਭਾਗ। ਮਹਾਰਾਜ ਸਾਹਿਬ ਨੇ ਮੱਤ ਦੇ ਕਰਕੇ ਸੁਮੱਤ ਦੇ ਕਰਕੇ ਤੋਰ ਦਿੱਤਾ, ਨਾ ਤੇਗ ਕੱਢੀ, ਨਾ ਘੋੜਸਵਾਰਾਂ ਨੂੰ ਆਖਿਆ, ਅੱਖਾਂ ਦੀ ਘੂਰ ਤੇ ਇਹ ਸ਼ਬਦਾਂ ਦੇ ਨਾਲ ਹੀ ਮਹਾਰਾਜ ਸਾਹਿਬ ਨੇ ਚੜ੍ਹ ਕੇ ਆਇਆਂ ਨੂੰ ਠੰਡ ਪਾ ਕੇ ਤੋਰ ਦਿੱਤਾ। ਇਹ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਦਾ ਇਤਿਹਾਸ ਹੈ, ਜਿਨ੍ਹਾਂ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ।